ਸਵਾਮੀ ਜੀ, ਮਾਈਕ ਅੱਗੇ ਕਰੋ।
ਅੱਗੇ ਚੱਲ। ਹਾਂਜੀ ਸਰ। ਸਰ, ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ ਐਸਜੀਪੀਸੀ ਦੀਆਂ ਚੋਣਾਂ ਨੂੰ ਲੈ ਕੇ, ਤਾਂ ਕਿਤੇ ਨਾ ਕਿਤੇ ਭਾਈ ਅੰਮ੍ਰਿਤਪਾਲ ਸਿੰਘ ਤੇ ਅ, ਸਰਬਜੀਤ ਸਿੰਘ ਖਾਲਸਾ ਜੀ ਅ, ਦੇ ਵੱਲੋਂ ਜਿਹੜਾ ਕਿਹਾ ਜਾ ਰਿਹਾ ਕਿ ਨਵੀਂ ਪਾਰਟੀ ਦਾ ਵੀ ਜਿਹੜਾ ਗਠਨ ਕੀਤਾ ਜਾ ਰਿਹਾ।
ਨਹੀਂ, ਸਾਡੀ ਤੇ ਇੱਛਾ ਇਹ ਹੈ ਕਿ ਸਾਰੇ ਪੰਥ ਨੂੰ ਇਕੱਠਾ ਲੈ ਕੇ ਚੱਲੀਏ ਤੇ ਚੰਗੇ ਜਿਹੜੇ ਕਿਰਦਾਰ ਵਾਲੇ, ਸਬਰ ਸੰਤੋਖ ਵਾਲੇ, ਰੱਬ ਦੀ ਰਜ਼ਾ 'ਚ ਰਹਿਣ ਵਾਲੇ, ਗੁਰਸਿੱਖੀ ਦੀ ਸੇਵਾ ਕਰਨ ਵਾਲੇ ਜੋ ਉਮੀਦਵਾਰ ਅੱਗੇ ਲੈ ਕੇ ਆਈਏ ਤੇ ਉਹ ਜਿਹੜੀ ਸਾਡੀ ਕੌਮ ਦੀਆਂ ਸੰਸਥਾਵਾਂ 'ਚ ਬਹੁਤ ਨਿਘਾਰ ਆ ਚੁੱਕਾ, ਜਿਹੜੀ ਉਹਨਾਂ ਦੀ ਵਿਸ਼ਵਾਸਯੋਗਤਾ ਜਿਹੜੀ ਖਤਮ ਹੋ ਰਹੀ ਆ, ਉਹਦੇ 'ਚ ਦੁਬਾਰਾ ਉਹਨਾਂ ਨੂੰ ਬਹਾਲ ਕੀਤਾ ਜਾ ਸਕੇ। ਸਾਡੀ ਇਹ ਇੱਛਾ ਕਿ ਸਾਰੇ ਸਿਰ ਸੱਜਣ, ਇਹ ਨਹੀਂ ਕਿ ਸਰਬਜੀਤ ਜਾਂ ਅਸੀਂ ਸਾਰੇ, ਪੰਥ ਬਹੁਤ ਵੱਡਾ, ਇਸ ਕਰਕੇ ਅਸੀਂ ਸਾਰੀਆਂ ਧਿਰਾਂ ਨੂੰ ਕਹਿੰਦੇ ਕਿ ਆਪਣੇ ਹਉਮੈ ਹੰਕਾਰ ਤਿਆਗ ਦੀ ਭਾਵਨਾ ਦਿਖਾ ਕੇ ਆਪਾਂ ਸਾਰੇ ਜਣੇ ਇੱਕ ਹੋ ਕੇ ਇਸ ਮਸਲੇ ਨੂੰ ਵਿਚਾਰੀਏ, ਚੰਗੇ ਯੋਗ ਜਿਹੜੇ ਯੋਗ ਲੀ ਲੀਡਰ ਆ ਉਹਨਾਂ ਨੂੰ ਅੱਗੇ ਲੈ ਕੇ ਆਈਏ, ਕਿ ਨਾ ਕਿ ਕੋਈ ਕਿਸੇ ਪਰਿਵਾਰ ਵੱਲੋਂ ਜਾਂ ਕਿਸੇ ਪਾਰਟੀ ਵੱਲੋਂ ਧੱਕੇ ਨਾ ਥਾਪੇ ਗਏ ਹੋਣ ਲੋਕਾਂ ਤੇ। ਇਹ ਇਹ ਚੀਜ਼ ਨੂੰ ਆਪਾਂ ਦੂਰ ਕਰੀਏ।
ਰਿਹਾਈ ਦੀ ਮੰਗ ਵੀ ਉੱਠੀ ਹੈ।
ਨਹੀਂ ਜੀ, ਉਹ ਤੇ ਮੇਰਾ ਖਿਆਲ ਹੈ ਕਿ ਪੰਜਾਬ ਦੇ ਸਾਰੇ ਜਾਂ ਹੋਰ ਵੀ ਸਿਰਦ ਇਹ ਜਿਹੜੇ ਲੋਕ ਸੀਗੇ ਉਹਨਾਂ ਨੂੰ ਮੰਗ ਕਰਨੀ ਚਾਹੀਦੀ ਸੀ। ਚੰਨੀ ਸਾਹਿਬ ਨੇ ਕੀਤੀ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਅਤੇ ਬਾਕੀ ਜਿਹੜੇ ਉੱਤੇ ਜਿਹੜਾ ਬੜਾ ਵਾਹ ਰੌਲਾ ਉੱਠਿਆ ਜੀ, ਇਹ ਜੀ ਉਹਨਾਂ ਦਾ ਨਿੱਜੀ ਬਿਆਨ ਆ। ਮੇਰਾ ਖਿਆਲ ਹੈ ਕਿ ਇਹ ਇੱਕ ਪਤਾ ਨਹੀਂ ਇਹ ਸਾਡੇ ਸਿੱਖਾਂ ਨਾਲ ਜੇ ਉਹਨਾਂ ਦੇ ਹੱਕ 'ਚ ਵੀ ਕੋਈ ਬੋਲਦਾ ਤਾਂ ਉਹਦੇ ਖਿਲਾਫ ਵੀ ਇੱਕ ਬੜਾ ਗਲਤ ਨੈਰੇਟਿਵ ਸਿਰਜਿਆ ਜਾਂਦਾ। ਮੇਰਾ ਖਿਆਲ ਹੈ ਕਿ ਇਹ ਬਹੁਤ ਦੇਸ਼ ਲਈ ਵੀ ਬੜਾ ਮੰਦਭਾਗਾ ਵਾ ਅਤੇ ਇਹ ਜਿਹੜੇ ਇਹ ਸਾਡੀ ਕੌਮ ਨੂੰ ਜਿੱਦਾਂ ਮੁੜ ਕੇ ਕਹਿੰਦੇ ਕਿ ਵੱਖਵਾਦੀ, ਸਾਨੂੰ ਵੱਖਵਾਦ ਵੱਲ ਖੁਦ ਧੱਕਿਆ ਜਾ ਰਿਹਾ। ਇਹ ਇਹ ਚੀਜ਼ ਹੈ ਕਿ ਸਾਰੀਆਂ ਚੀਜ਼ਾਂ ਜਿਹੜੀ ਕੋਈ ਉਹ ਇੰਨੇ ਲੋਕਾਂ 'ਤੇ ਫਤਵਾ ਦਿੱਤਾ ਉਹਨਾਂ ਨੂੰ, ਜੇ ਉਹ ਵੱਖਵਾਦੀ ਜਾਂ ਇਹੋ ਜਿਹੀ ਚੀਜ਼ਾਂ ਹੁੰਦੀਆਂ ਤਾਂ ਲੋਕ ਉਹਨੂੰ ਇਹ ਇਹ ਏਡੇ ਵੱਡੇ ਮਾਰਜਨ ਨਾਲ ਨਾ ਜਿਤਾਉਂਦੇ। ਇਸ ਕਰਕੇ ਲੋਕਾਂ ਨੇ ਉਹਨੂੰ ਪ੍ਰਵਾਨ ਕੀਤਾ। ਇਹ ਸਰਕਾਰਾਂ ਨੂੰ ਇਹ ਮੇਰਾ ਖਿਆਲ ਹੈ ਕਿ ਲੋਕਾਂ ਦੇ ਜੇ ਕਿ ਇੱਥੇ ਇੱਕ ਲੋਕਤੰਤਰ ਦੀ ਦੁਹਾਈ ਦਿੱਤੀ ਜਾਂਦੀ ਆ ਅਤੇ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਅਤੇ ਲੋਕਾਂ ਦੇ ਫਤਵੇ ਨੂੰ ਸਵੀਕਾਰ ਕਰਦੇ ਹੋਏ ਉਹਨਾਂ ਨੂੰ, ਉਹਨਾਂ ਦੇ ਸਾਥੀਆਂ ਨੂੰ, ਜੋ ਵੀ ਸਾਡੇ ਹੋਰ ਮਸਲੇ ਆ ਉਹਨਾਂ ਨੂੰ ਤੁਰੰਤ ਸਰਕਾਰ ਨੂੰ ਹੱਲ ਕਰਨਾ ਚਾਹੀਦਾ।
ਤੁਸੀਂ ਲੜਾਈ ਲੜ ਰਹੇ ਹੋ, ਤੁਸੀਂ ਲੜਾਈ ਲੜ ਰਹੇ ਹੋ, ਭਾਈ ਅੰਮ੍ਰਿਤਪਾਲ ਖਾਲਸਾ ਦੀ ਰਿਹਾਈ ਖੜੀ ਕਿੱਥੇ ਆ?
ਕੀ ਲੱਗ ਰਿਹਾ ਬੀਜੇਪੀ ਨੇ ਇਹਨੂੰ ਮੁੱਦਾ ਕਿਉਂ ਬਣਾਇਆ?
ਨਹੀਂ, ਅਸੀਂ ਲੜਾਈ ਲੜ ਰਹੇ ਹਾਂ, ਇਹਦੇ 'ਚ ਮਤਲਬ ਅਸੀਂ ਇਕੱਲੇ ਅੰਮ੍ਰਿਤਪਾਲ ਦੀ ਲੜਾਈ ਇਹ ਨਹੀਂ ਲੜ ਰਹੇ, ਅਸੀਂ ਸਾਰੀ ਕੌਮ ਦੀ ਜੋ ਸਾਡੇ ਨਾਲ ਧੱਕੇ ਬੇਇਨਸਾਫ ਹੈਗੇ ਉਹਨਾਂ ਦੇ। ਇਕੱਲੇ ਅੰਮ੍ਰਿਤਪਾਲ ਨੂੰ ਛੁਡਾਉਣ ਦੀ ਕੋਈ ਮਸਲਾ ਨਹੀਂ ਗਾ ਵੱਡਾ। ਇਹ ਜੇ ਉਹ ਸਾਡੇ ਕੌਮ ਨਾਲ ਜੋ ਕੁਛ ਵਾਪਰ ਰਿਹਾ ਵਾ ਜਾਂ ਆਉਣ ਵਾਲਾ ਸਮਾਂ ਸਾਡੇ ਲਈ ਬੜਾ ਭਿਆਨਕ ਆ, ਜੋ ਪੈਂਤੀ ਪੈਂਤੀ ਸਾਲ ਤੋਂ ਜੇਲ੍ਹਾਂ 'ਚ ਬੈਠੇ ਸਾਡੇ ਸਿੰਘ ਆ, ਉਹਨਾਂ ਦੀ ਜੋ ਹੁਣ ਦੇਖੋ ਬਰਗਾੜੀ ਕਾਂਡ ਦੇ ਮਾਮਲੇ 'ਚ ਉਹ ਜਿਹੜੇ ਕੇਸ ਇੱਥੋਂ ਬਾਹਰ ਟਰਾਂਸਫਰ ਕੀਤੇ ਜਾਣ ਕਿ ਉਹਨਾਂ 'ਤੇ ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹੋ ਜਿਹੇ ਮਸਲੇ ਸਾਡੀ ਕੌਮ ਦੇ ਸਾਹਮਣੇ ਬਹੁਤ ਵੱਡੇ ਵੱਡੇ ਮਸਲੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਰਿਹਾਈ ਉਹਨਾਂ ਦੀ ਇਸ ਕਰਕੇ ਜ਼ਰੂਰ ਕੌਮ ਮੰਗਦੀ ਹੈ। ਕੌਮ ਨੇ ਐਡਾ ਵੱਡਾ ਫਤਵਾ ਦਿੱਤਾ ਉਹਨਾਂ ਦੇ ਹੱਕ 'ਚ, ਕੌਮ ਚਾਹੁੰਦੀ ਹੈ ਕਿ ਉਹ ਆਉਣ ਅਤੇ ਉਹ ਆ ਕੇ ਜਿਹੜੀ ਸਾਡੀ ਨੌਜਵਾਨੀ, ਪਤਾ ਨਹੀਂ ਕਿੰਨੇ ਨੌਜਵਾਨ ਸਾਡੇ ਰੋਜ਼ ਨਸ਼ਿਆਂ ਦੀ ਭੇਟ ਚੜ੍ਹ ਰਹੇ।
ਕੀ ਕੀ ਹਾਲਾਤ ਬਣੇ ਪਏ Punjab ਦੇ ਫਿਰੌਤੀਆਂ ਦੇ ਲੋਕਾਂ ਨੂੰ, ਜਿਹੜੇ ਵਪਾਰੀ ਕਾਰੋਬਾਰੀ ਉਹਨਾਂ ਨੂੰ ਕਿੰਨੇ ਫਿਰੌਤੀਆਂ ਦੇ ਫੋਨ ਆ ਰਹੇ ਆ, ਕੀ ਕੀ ਕਿੱਦਾਂ ਲੋਕ ਇੱਥੇ ਆਪਣਾ ਜੀਵਨ ਬਸਰ ਕਰ ਰਹੇ ਆ, ਉਹ ਸਰਕਾਰ ਨੂੰ ਉਹਨਾਂ ਵੱਲ ਧਿਆਨ ਦੇ ਦੇਣ ਦੀ ਲੋੜ ਆ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਇਹੋ ਜਿਹੇ ਕਿ ਕਿਸੇ ਜੋ ਕੋਈ ਬੰਦਾ Punjab ਦੀ ਗੱਲ ਕਰਦਾ, ਕੋਈ ਹੱਕ ਦੀ ਗੱਲ ਕਰਦਾ, ਉਹਨੂੰ ਵੱਖਵਾਦੀ ਐਲਾਨ ਕੇ ਉਹਨੂੰ ਜੇਲ੍ਹਾਂ ਤੋਂ ਸੁੱਟਣ ਵਾਲਾ ਕੰਮ ਜਿਹੜਾ, ਜਾਂ ਉਹਨੂੰ ਕਿ ਸਦਾ ਲਈ ਜੇਲ੍ਹਾਂ 'ਚ ਬੰਦ ਰੱਖਣ ਦਾ ਜਿਹੜਾ ਇਹ ਤਹੀਆ ਕਰਕੇ ਬੈਠੇ ਆ, ਮੇਰੇ ਖਿਆਲ ਇਹ ਗਲਤ ਚੀਜ਼ ਆ ਤੇ ਉਹ ਤੋਂ ਇਹਨਾਂ ਨੂੰ ਸੋਚਣਾ ਚਾਹੀਦਾ।
ਜਿਹੜਾ ਬਾਗੀ ਧੜਾ ਅਕਾਲੀ ਦਲ ਦਾ, ਉਹਦੇ ਨਾਲ ਤੁਹਾਡਾ ਕੋਈ ਸੰਪਰਕ ਹੋਇਆ?
ਖਾਲਸਾ ਜੀ ਨੇ ਕਿਹਾ ਕਿ
ਹਾਂਜੀ,
ਜਿਵੇਂ ਨਵੀਂ ਪਾਰਟੀ ਦਾ ਗਠਨ ਕਰਨਾ, ਜਿਹੜਾ ਅਕਾਲੀ ਦਲ ਦਾ ਬਾਗੀ ਧੜਾ ਹੈ, ਉਹਦੇ ਨਾਲ ਕੋਈ ਸੰਪਰਕ ਹੋਇਆ ਤੁਹਾਡਾ?
ਨਹੀਂ, ਅਜੇ ਫਿਲਹਾਲ ਅਸੀਂ ਕੋਈ ਨਵੇਂ ਅਕਾਲੀ ਦਲ ਦੀ ਅਜੇ ਕੋਈ ਸਮਾਂ ਆਉਣ ਤੇ ਜੇ ਲੋੜ ਸੰਗਤਾਂ ਲੋੜ ਸਮਝਣਗੀਆਂ ਨਵਾਂ ਅਕਾਲੀ ਦਲ ਕੋਈ ਸਿਰਜਣ ਦੀ, ਤੇ ਤਾਂ ਹੀ ਅਸੀਂ ਤੇ ਚਾਹੁੰਦੇ ਹਾਂ ਕਿ ਕੋਈ ਸਿੱਖਾਂ ਦੀ ਇੱਕ ਪਾਰਟੀ ਜਾਂ ਇੱਕ Punjab ਦੀ ਇੱਕ ਖੇਤਰੀ ਪਾਰਟੀ ਦਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਆ, ਤਾਂ ਹੀ ਅਸੀਂ ਆਪਣੇ Punjab ਨੂੰ ਬਚਾ ਸਕਾਂਗੇ, Punjab ਦੀ ਹੋਂਦ ਨੂੰ ਬਚਾ ਸਕਾਂਗੇ।
ਪਰ ਲੱਗਦਾ ਜੀ ਅਕਾਲੀ ਦਲ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਖੇਤਰੀ ਪਾਰਟੀ ਦੱਸ ਰਿਹਾ।
ਨਹੀਂ, ਖੇਤਰੀ ਪਾਰਟੀ ਦੱਸ ਰਹੀ ਆ, ਪਰ ਖੇਤਰੀ ਪਾਰਟੀ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਸੀ ਉਹ ਨਹੀਂ ਨਿਭਾਈਆਂ। ਉਹਨਾਂ ਨੇ ਜਿਹੜੀਆਂ national ਪਾਰਟੀਆਂ ਸੀ ਉਹਨਾਂ ਦੀ ਝੋਲੀ 'ਚ ਜਾ ਕੇ ਜੋ ਕੌਮ ਦਾ ਨੁਕਸਾਨ ਕੀਤਾ, ਉਹ ਇਸ ਕਰਕੇ ਲੋਕਾਂ ਦੇ ਮਨਾਂ ਤੋਂ ਉਤਰ ਗਏ ਆ। ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਵੀ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਆ। ਜਿਹੜੇ ਕੋਈ ਬੰਦੇ ਇਹ ਜੇ Punjab 'ਚ ਰਹਿਣਾ ਤੇ Punjab ਦੀ ਗੱਲ ਕਰਨੀ ਪਊਗੀ, ਆਪਾਂ ਨੂੰ ਸਾਰਿਆਂ ਨੂੰ Punjab ਦੇ ਹੱਕਾਂ ਹਕੂਕਾਂ ਦੀ ਸਾਰਿਆਂ ਨੂੰ ਡਟ ਕੇ ਪਹਿਰਾ ਦੇਣਾ ਪਊ।
ਐਸਜੀਪੀਸੀ ਚੋਣਾਂ ਲੜਨ ਦੇ ਵਿੱਚ ਆ ਰਿਹਾ ਜ਼ਿਕਰ ਕਿ ਅ, ਜਲਦੀ ਐਲਾਨ ਕਰ ਸਕਦੇ ਨੇ
ਨਹੀਂ, ਇਹ ਸਾਨੂੰ ਗੁਰੂ ਮਹਾਰਾਜ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ। ਇਹ ਸਾਡੇ ਗੁਰਦੁਆਰਿਆਂ ਦੇ ਪ੍ਰਬੰਧ ਜਿਹੜਾ ਸਾਡੇ ਲਈ ਸਭ ਤੋਂ ਜ਼ਰੂਰੀ ਆ। ਜੇ ਅਸੀਂ ਆਪਣੀ ਕੌਮ ਨੂੰ, ਆਪਣੇ ਧਾਰਮਿਕ ਸਥਾਨਾਂ ਨੂੰ ਸਹੀ ਦਿਸ਼ਾ 'ਚ ਲੈ ਗਏ, ਸਹੀ ਉਹਨਾਂ ਦਾ ਪ੍ਰਬੰਧ ਸਹੀ ਹੱਥਾਂ 'ਚ ਆ ਗਿਆ, ਤੇ ਅਸੀਂ ਬਹੁਤ ਕੁਛ, ਇੱਕ ਪੈਰਲ ਸਰਕਾਰ ਹੈ ਸਾਡੀ, ਮਿੰਨੀ ਪਾਰਲੀਮੈਂਟ ਹੈ ਸਿੱਖਾਂ ਦੀ, ਤੇ ਉਹਦੇ 'ਚ ਅਸੀਂ ਬਹੁਤ ਕੁਛ ਅਸੀਂ ਐਜੂਕੇਸ਼ਨ ਦੇ, ਹੈਲਥ ਦੇ, ਹੋਰ ਜਿਹੜੇ ਮਸਲੇ ਆ ਅਸੀਂ ਸਿੱਖਾਂ ਦਾ ਜਿਹੜਾ ਹੋਰ ਜਿਹੜੇ ਬੇਇਨਸਾਫੀਆਂ ਹੋਈਆਂ, ਜੇ ਚੰਗੇ ਲੀਡਰ ਹੋਣਗੇ ਤੇ ਮੇਰਾ ਖਿਆਲ ਹੈ ਕਿ ਸਾਨੂੰ ਕਿਸਾਨਾਂ ਨੂੰ ਜਾਂ ਆਮ ਲੋਕਾਂ ਨੂੰ ਧਰਨੇ ਲਾ ਕੇ ਬਹਿਣ ਦੀ ਲੋੜ ਨਹੀਂ, ਉਹ ਸਾਡੀਆਂ ਸੰਸਥਾਵਾਂ ਹੀ ਇਹ ਕੰਮ ਕਰਨ।
ਛਕੋ ਲੰਗਰ।
ਉਹ ਵਾਹਿਗੁਰੂ।
ਜੀ ਤੁਹਾਡਾ, ਜਿਸ ਦੇ ਵਿੱਚ ਤੁਸੀਂ ਵੀ ਅ, ਹਿੱਸਾ ਰਹੇ ਹੋ, ਤਾਂ ਤੁਸੀਂ ਅੱਜ ਜਿਹੜੀ ਮੀਟਿੰਗ ਕੀਤੀ ਹੈ, ਕਿਹੜੇ ਕਿਹੜੇ ਵਿਸ਼ਿਆਂ ਤੇ ਵਿਚਾਰਾਂ?
ਕਈ ਕਈ ਆਗੂ ਵੀ ਸ਼ਾਮਲ ਰਹੇ ਨੇ, ਤੁਹਾਨੂੰ ਕੀ ਲੱਗਦਾ ਹੈ?
ਅੱਜ ਜੋ ਗੁਰਦੁਆਰਾ ਰੇਰੂ ਸਾਹਿਬ ਅਨੰਦਪੁਰ ਸਾਹਨੇਵਾਲ ਤੇ ਇਹ ਜੋ ਸਾਰੇ ਇਲਾਕੇ ਦੀਆਂ ਸੰਗਤਾਂ ਦਾ ਇਹ ਇਕੱਠ ਸੀ, ਇੱਛਾ ਸੀ ਕਿ ਜਿਹੜੇ ਸਾਡੇ ਪੰਥ ਨੇ ਜਿਨ੍ਹਾਂ ਨੂੰ ਨਵਾਜਿਆ, ਜਿੱਥੇ ਕਿ ਪੰਥਕਤਾ ਕਾਇਮ Punjab 'ਚ ਨਜ਼ਰ ਆਉਂਦੀ ਹੈ, ਜਿਹਦੇ ਨਾਲ ਪੰਥ ਦੀਆਂ ਭਾਵਨਾਵਾਂ ਦਾ ਪ੍ਰਗਟਾਵਾ ਜੋ ਹੋਇਆ ਦੋ ਚੋਣਾਂ ਜਿੱਤ ਕੇ, ਉਹਦੀ ਖੁਸ਼ੀ ਵਾਸਤੇ ਸ਼ੁਕਰਾਨਾ ਜੋ ਗੁਰੂ ਮਹਾਰਾਜ ਦਾ, ਤੇ ਇਹਨਾਂ ਜਿੱਤੇ ਜਿਹੜੇ ਸ਼ਖਸੀਅਤਾਂ ਨੇ ਉਹਨਾਂ ਦਾ ਪਰਿਵਾਰਾਂ ਦਾ ਸਨਮਾਨ ਕਰਨਾ, ਇਹ ਮਕਸਦ ਸੀ। ਆ ਜਿਹੜੀ ਤੁਸੀਂ ਜ਼ਿਕਰ ਕਰਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਬਾਗੀ ਨਹੀਂ, ਬਾਗੀ ਨਹੀਂ, ਬਾਗੀ ਨਹੀਂ, ਬਲਕਿ ਸਾਡੀ ਨਾਰਾਜ਼ਗੀ ਉਹਨਾਂ ਨੇ ਇਸ ਗੱਲ ਦੀ। ਸ਼੍ਰੋਮਣੀ ਅਕਾਲੀ ਦਲ ਸਾਡੇ ਪੁਰਖਿਆਂ ਦੀ ਮਹਾਨ ਸ਼ਹੀਦਾਂ ਦੀ ਪਾਰਟੀ ਹੈ, ਇਹ ਕੋਈ ਛੋਟੀ ਮੋਟੀ ਨਹੀਂ, ਇਹ ਕੇਵਲ ਪੋਲੀਟੀਕਲ ਪਾਰਟੀ ਨਹੀਂ। ਮੈਂ ਬੇਨਤੀ ਕਰਾਂ, it is an movement of the Sikhs.
ਔਰ ਇਹ ਕਹਿ ਲਈਏ ਵੀ ਉਹਦੇ ਲਈ ਹਮੇਸ਼ਾ ਅਕਾਲੀ ਦਲ ਜੂਝਦਾ ਰਿਹਾ। ਅਕਾਲੀ ਦਲ ਹੱਕ ਸੱਚ ਦੀ ਲੜਾਈ ਜ਼ਬਰ ਜ਼ੁਲਮ ਦੇ ਖਿਲਾਫ ਜੋ ਗੁਰੂ ਸਾਹਿਬਾਨ ਨੇ ਸਾਨੂੰ ਦਿੱਤਾ, ਉਸ ਸਿਧਾਂਤ 'ਤੇ ਚੱਲਦਾ। ਪਰ ਜਦੋਂ ਉਸ ਸਿਧਾਂਤ ਤੋਂ ਆਹਿਸਤਾ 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 ਡਿਲੂਟ ਕਰਦੇ ਕਰਦੇ ਉਹਨਾਂ ਸਿਧਾਂਤਾਂ ਨੂੰ ਛੱਡ ਹੀ ਦਿੱਤਾ, Punjab ਦੇ ਲੋਕਾਂ ਨੇ ਅਕਾਲੀ ਦਲ ਨੂੰ ਪਿੱਛੇ ਹਟ ਕੇ ਆਹ ਇਹ ਫਤਵਾ ਦੇ ਕੇ ਦਿਓ ਖਡੂਰ ਸਾਹਿਬ ਦਾ ਤੇ ਫਰੀਦਕੋਟ ਤੋਂ, ਇਹ ਸਾਬਤ ਕਰਦਾ ਕਿ ਨਹੀਂ, ਪੰਥ ਅਜੇ ਕਾਇਮ ਹੈ, ਪਰ ਸਾਡੇ ਲੀਡਰ ਜਿਹੜੇ ਅਗਵਾਈ ਕਰਨ ਦੇ ਯੋਗ ਨਹੀਂ ਰਹੇ। ਜਿਹੜੀ ਤੁਸੀਂ ਗੱਲ ਕਰਦੇ ਹੋ ਨਾਰਾਜ਼ਗੀ ਦੀ, ਅਸੀਂ ਵੀ ਜਿਵੇਂ ਗੁਰਦੁਆਰਾ ਸੁਧਾਰ ਲਹਿਰ ਚਲਾਈ ਸੀ ਨਾ ਕਿਸੇ ਮੁੱਖ ਪੁਰਖੇ ਨੇ ਸਦੀ ਪਹਿਲਾਂ, ਉਹਦਾ ਕਾਰਨ ਸੀ ਕਿ ਜਿੱਥੇ ਗੁਰਧਾਮਾਂ ਦੇ ਉੱਤੇ ਮਨਮਤੀਆਂ ਹੋਣ ਲੱਗੀਆਂ ਸੀ, ਬੇਸਿਧਾਂਤਿਕ ਗੱਲਾਂ ਹੋਣ ਲੱਗ ਗਈਆਂ ਸੀ, ਮਨਮਾਨੀਆਂ ਕਰਨ ਲੱਗ ਗਈਆਂ ਸੀ, ਇਹ ਕਹਿ ਲਈਏ ਨਿੱਜੀ ਮਫਾਦਾਂ ਵਾਸਤੇ ਵਰਤਣ ਲੱਗ ਗਏ ਸਨ, ਉਹਦੇ ਖਿਲਾਫ ਸੁਧਾਰ ਲਹਿਰ ਸ਼ੁਰੂ ਕੀਤੀ। ਅਸੀਂ ਵੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਹੈ, ਇਹਦੇ ਵਿੱਚ ਕਮੀਆਂ ਨੇ ਜਿਹੜੇ ਉਹ ਲੀਡਰ ਜਿਹੜੇ ਵੇਲਾ ਵਿਹਾ ਚੁੱਕੇ ਨੇ, ਉਹ ਲੀਡਰ ਜਿਹੜੇ ਅੱਜ ਜਿਨ੍ਹਾਂ ਨੇ ਲੋਕਾਂ ਨੂੰ ਲੋਕਾਂ ਨੇ ਜਿਨ੍ਹਾਂ ਨੂੰ ਅਗਵਾਈ ਕਬੂਲ ਨਹੀਂ ਕੀਤੀ। ਇਹ ਸਾਰੀਆਂ ਚੋਣਾਂ ਲਗਾਤਾਰ ਅਸੀਂ ਪਿੱਛੇ ਆਏ ਹਾਂ, ਇਸ ਲਈ ਫੈਸਲਾ ਕਰ ਲਿਆ ਕਿ ਆਪਾਂ ਇਸ ਸੁਧਾਰ ਲੈ ਕੇ ਆਈਏ। ਬਹੁਤ ਵੱਡਾ ਹੁੰਗਾਰਾ ਮਿਲ ਰਿਹਾ, ਅਸੀਂ ਪ੍ਰੋਗਰਾਮ ਰੱਖੇ ਨੇ। ਔਰ ਜਿਵੇਂ ਸਤਿਕਾਰਯੋਗ ਸਾਰੇ ਸਾਡੇ ਭਾਈ ਭਾਈ ਤਰਸੇਮ ਸਿੰਘ ਜੀ ਜਾਂ ਭਾਈ ਸਰਬਜੀਤ ਸਿੰਘ, ਉਹਨਾਂ ਨੇ ਆਪਣੇ ਜ਼ਿਕਰ ਕੀਤਾ, ਸਾਰੇ ਹਮ ਖਿਆਲੀ ਜਿਹੜੇ ਪੰਥਕ ਧਿਰਾਂ ਨੇ ਕਿ ਅਸੀਂ ਉਹ ਮੂਲ ਜਿਹੜਾ ਸਾਡਾ ਜਿਸ ਵਾਸਤੇ ਇਹ ਸਾਡੀਆਂ ਜਿਹੜੀਆਂ ਜਥੇਬੰਦਕ ਢਾਂਚੇ ਤਿਆਰ ਹੋਏ ਸੀ ਸਦੀਆਂ ਪਹਿਲਾਂ, ਉਹਨਾਂ ਤੋਂ ਅਸੀਂ ਲਾਂਭੇ ਹੋ ਗਏ, ਅਸੀਂ ਮੁੜ ਕੇ ਲੀਹ ਤੇ ਕਿਵੇਂ ਲੈ ਕੇ ਆਉਣੇ ਨੇ, ਉਹ ਸਿਰ ਜੋੜ ਕੇ ਅਗਲੀ ਗੱਲ ਕਰਾਂਗੇ। ਬੜੇ ਸਿਆਣੇ ਬੁੱਧੀਜੀਵੀ ਸਾਡੇ ਨਾਲ ਨੇ, ਉਹਨਾਂ ਦੀਆਂ ਸਲਾਹਾਂ ਲੈ ਜਾਣੀਆਂ ਨੇ। ਔਰ ਜਿਹੜੀ ਸਾਡੀ ਨੌਜਵਾਨੀ ਹੈ ਉਹ ਅੱਜ ਆਵਾਜਾਈ ਆਵਾਜਾਈ ਇਸ ਕਰਕੇ ਹੋਈ ਪਈ ਆਵਾਜਾਰ ਕਿ ਅਸੀਂ ਹੁਣ ਕਿੱਧਰ ਜਾਈਏ, ਕਿਹਦੇ ਮਗਰ ਲੱਗੀਏ, ਉਹਨਾਂ ਨੂੰ ਇੱਕ ਪਲੇਟਫਾਰਮ ਕਰ ਤਿਆਰ ਕਰ ਦੇਣਾ।
ਜਥੇਦਾਰ ਸਾਹਿਬ, ਇੱਕ ਸਵਾਲ ਇਹ ਵੀ ਹੈ, ਕਿਤੇ ਨਾ ਕਿਤੇ ਤੁਹਾਡੇ ਹੀ ਸਾਥੀਆਂ ਵੱਲੋਂ ਕੁਝ ਸਵਾਲ ਚੱਕੇ ਗਏ ਸੀ। ਉਹ ਕਹਿੰਦੇ ਪਹਿਲਾਂ ਮਲਾਈਆਂ ਖਾਧੀਆਂ ਤੇ ਹੁਣ ਇਕੱਲੇ ਸੁਖਬੀਰ ਬਾਦਲ ਨੂੰ ਜਿਹੜਾ ਜਾਂ ਉਹਨਾਂ ਦੇ ਨਾਲ ਜਿਹੜੇ ਹੈਗੇ ਉਹਨਾਂ ਨੂੰ ਦੋਸ਼ੀ ਨਹੀਂ ਠਹਿਰਾਣਾ, ਆਪ ਵੀ ਇਸ ਮਾਮਲੇ 'ਚ ਦੋਸ਼ੀ ਹੈਗੇ ਨੇ ਜਿਹੜੇ ਬਾਗੀ ਧੜਾ।
ਦੇਖੋ ਜੀ, ਜਿਹਨੂੰ ਤੁਸੀਂ ਬਾਗੀ ਜਾਂ ਨਾਰਾਜ਼ ਤਰਕਲ ਕੋਈ ਨਾਂ ਦੇ ਦਿਓ, ਇਸ ਕਰਕੇ ਉਹਨਾਂ ਨੇ ਗੱਲ ਕੀਤੀ। ਜਦੋਂ ਨਾ ਸੁਣੀ ਉਹਨਾਂ ਨੇ, ਅਸੀਂ ਬੈਠ ਕੇ ਅੰਦਰ ਗੱਲ ਕੀਤੀ। ਜਦੋਂ ਕਹੇ ਵੀ ਮੈਂ ਪ੍ਰਧਾਨਗੀ ਨਹੀਂ ਛੱਡਣੀ, ਅਸੀਂ ਪ੍ਰਧਾਨਗੀ ਦਾ ਸਵਾਲ ਇਹ ਆ ਵੀ ਆਪਾਂ ਨੂੰ ਲੋਕਾਂ ਨੇ ਨਕਾਰ ਦਿੱਤਾ, ਕਬੂਲ ਕਰਨਾ ਬੰਦ ਕਰ ਦਿੱਤਾ, ਇਸ ਲਈ ਅਸੀਂ ਬਾਹਰ ਨਹੀਂ। ਫਿਰ ਅਸੀਂ ਜੋ ਪਿੱਛੇ ਕਮੀਆਂ ਗਲਤੀਆਂ ਜਿਹਨੂੰ ਅਸੀਂ ਕਹਿੰਦੇ ਰਹੇ ਵਾਰ-ਵਾਰ, ਬਰਗਾੜੀ ਸਾਹਿਬ ਬਰਗਾੜੀ ਦੇ ਕਾਂਡ ਤੋਂ ਲਾ ਕੇ ਅੱਜ ਤੱਕ, ਉਹਨਾਂ ਨੇ ਸਿਰ ਫੇਰੀ ਆ ਵੀ ਨਹੀਂ ਦੇਖਾਂਗੇ ਕਰਾਂਗੇ, ਬਾਹਰੋਂ ਬਾਹਰ ਗਲੇ, ਅਸਲੀ ਮਰਿਆਦਾ 'ਚ ਨਹੀਂ ਰਹਿ ਕੇ ਕੀਤੀ। ਉਹ ਸਾਰੀਆਂ ਅਸੀਂ ਅਕਾਲ ਤਖਤ ਸਾਹਿਬ ਨੂੰ ਅਸੀਂ ਦਿੱਤੀਆਂ, ਬੇਨਤੀ ਕੀਤੀ ਵੀ ਆਏ ਸਾਤੋਂ ਅੱਗਿਆਵਾਂ ਹੋਈਆਂ ਨੇ, ਸਾਡੀ ਚੁੱਪ ਜਿਹੜੀ ਹੈ, ਸਾਡੀ ਖਾਮੋਸ਼ੀ ਉਹਦੀ ਹਾਮੀ ਬਣ ਗਈ, ਇਸ ਕਰਕੇ ਅਸੀਂ ਵੀ ਗੁਨਾਹਗਾਰ ਹਾਂ।
ਤੁਸੀਂ।
ਤੇ ਉਹਨਾਂ ਨੂੰ ਉਹਨਾਂ ਨੇ ਜਵਾਬ ਦਿੱਤਾ ਜੀ, ਹੁਣ ਕੀ ਦਿੱਤਾ ਹੈ ਤਾਂ ਹੁਣ ਸਿੰਘ ਸਾਹਿਬ ਜਾਣਦੇ ਨੇ, ਇਹ ਉਹਨਾਂ ਦਾ ਪ੍ਰੈਰੋਗੇਟਿਵ ਹੈ।
ਸੁਖਬੀਰ ਨੇ ਸੁਖਬੀਰ ਨੇ ਆਪਣਾ ਜਵਾਬ ਦੇ ਦਿੱਤਾ, ਲੇਕਿਨ ਉਸ ਤੋਂ ਬਾਅਦ।
ਉਹ ਆਪਦੇ ਜਿਹੋ ਜਿਹਾ ਫੈਸਲਾ ਪੰਜ ਸਿੰਘ ਸਾਹਿਬਾਨ ਕਰਨਗੇ ਸਾਨੂੰ ਪਰਵਾਹ ਹੈ।
ਠੀਕ।